ਅੱਜ ਬਣਨਗੇ ਮੇਥੀ ਵਾਲੇ ਪਰੌਂਠੇ ਹਨਾ?
ਹਾਂ, ਮਿੱਸੀਆਂ ਰੋਟੀਆਂ, ਮਿੱਸੀਆਂ ਮੇਥੀ ਤੇ ਪਿਆਜ਼ ਪਾ ਕੇ।
ਮਿੱਸੀਆਂ ਰੋਟੀਆਂ, ਸਬਜ਼ੀ ਬੀਜੀ ਸੀ ਆਪਣੀ ਤੇ ਐ ਪੂਰੀ ਤਿਆਰ ਹੋ ਗਈ ਹੈ।
ਉਹ ਮੂਲੀਆਂ ਨਾ, ਹਾਂ ਇਹ ਮੂਲੀਆਂ, ਮੂਲੀਆਂ ਦੇ ਪੱਤੇ ਵੱਡੇ ਮੇਰੇ ਹਿਸਾਬ ਨਾਲ ਮੂਲੀਆਂ ਜੇ ਹੋਈਆਂ ਨਹੀਂ ਹਨਾ,
ਹੁਣ ਡੈ ਪਈਆਂ ਤਾਂ ਥੋੜ੍ਹੀਆਂ ਥੋੜੀਆਂ, ਪਰ ਵਧੀਆ ਉਦਾਂ।
ਹੋਈਆਂ ਬਰੀਕ ਹੋਈਆਂ।
ਆ ਮੇਥੀ ਕਰੋ ਅੱਜ ਤਿਆਰ।
ਮੇਥੀ ਅਸੀਂ ਅਜੇ ਨਵੀਂ ਨਹੀਂ ਕੀਤੀ ਤੇ ਚਾਚੀ ਜੀ ਨੇ ਕਰ ਲਈ, ਆਖਣ ਡੇ ਮੈਂ ਦੋ ਵਾਰੀ ਤੋੜ ਕੇ ਲੈ ਗਈ ਆ।
ਲੱਗੇ ਆ
ਮੈਂ ਕਿਹਾ ਚਲੋ ਵਧੀਆ ਮੂਰਤ ਕਰਤਾ। ਮੈਂ ਧਨੀਆ ਖੜਿਆ ਵਾ।
ਇਹ ਲਾ, ਜਦੋਂ ਆ ਹਰਿਆਲ ਹੋ ਜਾਂਦੀ ਯਕੀਨ ਨੀ ਹੁੰਦਾ ਵੀ ਉਹ ਥਾਂ ਵਾ ਇਹ ਜਿਹਨੂੰ ਤਿਆਰ ਕੀਤਾ ਸੀ।
ਰੋਜ਼ ਆਖੀਦਾ ਵਾ ਮੇਥੀ ਦੇ ਪਰੌਂਠੇ ਬਣਾਉਂਦੇ ਆ, ਪਰ ਇਹ ਆ ਵੀ ਸਾਥ ਹੋਏ ਨਾ ਸਾਰੇ ਜਣੇ, ਨਿਆਣੇ ਵੀ ਹੋਣ ਫੇਰ ਵਾ। ਹੁਣ ਅੱਜ ਛੁੱਟੀ ਸੀ ਤੇ ਅੱਜ ਨਿਆਣੇ ਘਰ ਸੀ ਤੇ ਅੱਜ ਮੈਂ ਕਿਹਾ ਚੱਲ ਬਣਾ ਲੈਂਦੇ, ਨਹੀਂ ਤੇ ਫਿਰ ਆਖੀਦਾ ਵੀ ਚਲੋ ਦੋ ਰੋਟੀਆਂ ਲਾਉਣੀਆਂ ਏਦਾਂ ਹੀ ਲਾ ਕੇ ਖਾ ਲੈਂਦੇ ਆ।
ਹਾਂ ਭਰ ਲਿਆ ਆਪਣਾ ਤੁਰਮਚੀ ਜੀ ਭਰ ਲਈ ਆ ਸਾਰੀ ਇਹਨਾਂ ਚ ਪਾਣੀ ਪਰੌਂਠਿਆਂ ਜੀ।
ਨਹੀਂ ਮੈਂ ਕਿਹਾ ਆਈ ਤੇ ਹੈ ਹੀ ਆ, ਤੇ ਫਿਰ ਦੋਹਰਾ ਫੇਰਾ ਮਾਰਨਾ ਪੈਣਾ। ਹੁਣ ਪਰੌਂਠੇ ਤੁਹਾਨੂੰ ਖਵਾਲਦੇ ਆ ਤੇ ਸ਼ਾਮਾਂ ਨੂੰ ਸਬਜ਼ੀ ਨਹੀਂ ਕੋਈ ਹੈਗੀ ਤੇ ਮੇਥੀ ਦੀ ਤੇ ਆਲੂ ਮੇਥੀ ਦੀ ਭੁਰਜੀ ਬਣਾ ਲੈਂਦੇ ਆ।
ਭੁਰਜੀ ਦਹੀਂ ਦਹੀਂ ਹੈਗਾ ਨਾ ਵਾਧੂ, ਬਸ ਦਹੀਂ ਦੇ ਨਾਲ ਸਾਰਾ ਕੁਝ ਹੀ ਚੱਲੀ ਜਾਣਾ।
ਹਾਂਜੀ ਹਾਂਜੀ ਹਾਂਜੀ।
ਉਦਾਂ ਇਹ ਵੇਲਾ ਆ ਕਿਆਰੀ 'ਚ ਬੀਜਿਆ ਧਨੀਆ ਤੇ ਮੇਥੀ ਵੀ ਤੇ ਸੋਹਣੀ ਲੱਗਦੀ ਹੈ, ਤੇ ਉਹ ਪਰਲੇ ਬੰਨੇ ਉਦਾਂ ਬੀਜ ਛੜੀ ਸੀ ਤੇ ਉਹ ਹੋਈ ਵੀ ਘੱਟ ਵਾ ਤੇ ਲੱਗਦੀ ਵੀ ਹੋਰ ਤਰ੍ਹਾਂ ਦੀ ਹੈ। ਕਦੀ ਕਦੀ ਆ ਵੀ ਜਨਾਨੀਆਂ ਦੀ ਗੱਲ ਮੰਨ ਲੈਣੀ ਚਾਹੀਦੀ ਹੈ।
ਉਹਦੇ 'ਚ ਤੁਸੀਂ ਮੇਰੀ ਗੱਲ ਨਹੀਂ ਨਾ ਮੰਨੀ, ਇਹਦੇ 'ਚ ਮੈਂ ਕਿਹਾ ਸੀ ਵੀ ਲਾਈਨਾਂ 'ਚ ਬੀਜਣੀ ਆ ਤੇ ਉਹਦੇ 'ਚ ਤੁਸੀਂ ਮੰਨੀ ਨਹੀਂ ਮੇਰੀ ਗੱਲ, ਤੁਸੀਂ ਆਪਣੀ ਮਰਜ਼ੀ ਕੀਤੀ ਸੀ।
ਤਾਂ ਹੀ ਤਾਂ ਮੈਂ ਕਿਹਾ ਵੀ ਕਦੀ ਕਦੀ ਮੰਨ ਲੈਣੀ ਚਾਹੀਦੀ ਆ, ਸਲਾਹ ਸਹੀ ਦੇ ਦਿੰਦੀਆਂ ਹੁੰਦੀਆਂ।
ਹਾਂ ਸਲਾਹ ਦਿੱਤੀ ਸੀ।
ਵਧੀਆ ਵੇਖਣ 'ਚ ਵੀ ਵਧੀਆ ਲੱਗਦੀ ਹੈ ਤੇ ਹੁੰਦੀ ਵੀ ਬੜੀ ਹੈ,
ਸਫਾਈ ਵੀ ਸਫਾਈ ਵੀ ਵਧੀਆ ਹੋਣਾ, ਇਹਦੇ ਵਿੱਚ ਘਾਹ ਪੁੱਟਣਾ ਹੋਏ ਸਫਾਈ ਵਧੀਆ ਹੋਈ ਨਹੀਂ, ਉਹਦੇ 'ਚ ਘਾਹ ਪੁੱਟਣਾ ਹੋਏ ਤੇ ਉਹ ਪਾਲਕ ਦਾ ਹੀ ਖਲਾਰਾ ਪਿਆ ਵਾ।
ਸੌਖਾ ਪੁੱਟਿਆ ਜਾਂਦਾ। ਹੂੰ ਨਵਾਂ ਇੱਥੇ ਲੋਕੀ ਜਾ ਕੇ
ਧੁੱਪ ਲੱਗਣ ਡਈ ਆ।
ਧੁੱਪ ਚੁੱਭਣ ਡਈ ਆ। ਵਾਹ, ਨਵੰਬਰ ਦੇ ਮਹੀਨੇ 'ਚ ਵੀ
ਉਹ 'ਚ ਮੋਟੇ ਪਾਏ ਆ ਤਾਂ ਕਰਕੇ ਕੱਪੜੇ ਮੋਟੇ ਪਾਏ ਆ ਨਾ ਅਸੀਂ, ਤੁਸੀਂ ਪਤਲੇ ਪਾਏ, ਅਸੀਂ ਤੇ ਮੋਟੇ ਪਾਏ।
ਕਿੰਨੇ ਕੁ ਲੱਥ ਗਏ ਆ?
ਇੱਕ ਤੁਸੀਂ ਲਾਏ, ਦੋ ਮੈਂ ਹੋਰ ਲਾ ਲਏ, ਪਰ ਫਿਰ ਵੀ ਚਲੋ ਵਿੱਚ ਆਲੂ ਪਾਵਾਂਗੇ ਇੱਕ ਅੱਧਾ, ਇੱਕ ਅੱਧਾ ਤਾਂ ਡੰਗ ਹੋਊ ਨਾ।
ਹਾਂ ਤੇ ਬੱਚੇ ਹੀ ਤੋੜਦੇ ਆ ਤੂੰ।
ਨਹੀਂ ਨਹੀਂ ਠੀਕ ਆ, ਉਹ ਫਿਰ ਇਕੱਲੇ ਦਾ ਮੈਂ ਕੀ ਡੰਗ ਕਰਨਾ।
ਹੂੰ
ਚਲੋ
ਇੰਨੇ ਵਿੱਚ ਪਾ ਦੀ ਆਲੂ ਜੇ ਛੱਡ ਜਾਣਾ।
ਆਹੋ ਵੇਖ ਲਾ ਉਦੋਂ ਦੇ ਆਖਣ ਡੇ ਸੀ ਨਾ ਮੇਥੀ ਇੰਨੀ ਵੱਧ ਗਈ, ਇੰਨੀ ਵੱਧ ਗਈ, ਇੱਕ ਦਿਨ ਚ ਵੇਖ ਲਾ ਤਿੰਨ ਲਾਈਨਾਂ ਜਿਹੜੀਆਂ ਉਹ ਮੈਂ ਕਰਤੀਆਂ ਕਰਨ।
ਚਲੀਏ। ਹਾਂ ਟੈਂਕੀ ਉਦੋਂ ਦੀ ਰੱਖਤੀ ਇੱਥੇ, ਬੜਾ ਕੰਮ ਆਉਣ ਡਈ ਆ।
ਸੌਖ ਮੋਜ ਬੜੀ ਹੋ ਗਈ ਆ ਨਾ ਇਹਦੀ, ਖੁੱਲਾ ਪਾਣੀ ਝੱਟ ਲੱਗ ਜਾਂਦਾ।
ਹੂੰ ਵਾਕਈ ਓਏ ਕਿਆਰੀਆਂ ਪੰਜ ਹੀ ਰਹਿ ਗਈਆਂ, ਬਾਕੀ ਤਿੰਨ ਤੇ ਲੈ ਗਈਆਂ।
ਤੁਸੀਂ ਆ ਉਦੋਂ ਦਾ ਆਖਣ ਜੁੜਿਆ ਸੀ ਵੀ ਮੇਥੀ ਇੰਨੀ ਤੇਰੀ ਵੇਸਟ ਚੱਲ ਜਾਣੀ ਆ, ਬਜਾ ਲਈ ਇੰਨੀ, ਤੇ ਇੱਕੋ ਦਿਨ ਚ ਹੀ ਤਿੰਨ ਲਾਈਨਾਂ ਖਤਮ ਹੋ ਗਈਆਂ। ਇੱਕ ਵਾਰੀ ਹੋਰ ਪਰੌਂਠੇ ਬਣਾਏ, ਸਬਜ਼ੀ ਬਣਾਈ, ਆ ਦੋ ਲਾਈਨਾਂ ਉੱਡ ਜਾਣੀਆਂ।
ਚਲੋ ਚਲੀਏ ਚਲੀਏ ਨਾ, ਤੋੜਦਾ ਧਨੀਆ ਵੀ।
ਚਲੋ ਆ ਧਨੀਆ ਵੀ ਸੱਚ ਲੈਣਾ।
ਅੱਜ ਮੇਥੀ ਵਾਲੇ ਪਰੌਂਠੇ ਚੱਲਣਗੇ।
ਮੇਥੀ ਧੁੱਪ ਗਈ ਆ, ਹੁਣ ਮੇਰੇ ਨਾਲ ਹੈਲਪ ਕਰਾਓ ਕੋਈ ਜਾਣਾ ਜੇ ਰੋਟੀ ਖਾਣੀ ਆ ਤੇ।
ਕੋਈ ਜਾਣਾ ਕਿੰਨੇ ਕਰਾਉਣੀ ਆ, ਸਾਰੇ ਤਾਂ ਆਪੋ ਆਪਣੇ ਕੰਮ ਲੱਗੇ ਆ। ਉਹ ਵੇਖਾਂ ਉਹ ਪੜ੍ਹਨ ਡੀਆਂ
ਨਾ ਤੂੰ ਆ ਜਾ ਇੱਧਰ, ਹਾਂ ਬਾਅਦ ਚ ਕਰ ਲਈ, ਆਹ ਕ੍ਰਸ਼ ਕਰ।
ਨਾ ਵੇਂਦੀ ਪਈ ਤੇ ਕੰਮ ਸ਼ੁਰੂ ਵੀ ਨਹੀਂ ਕੀਤਾ ਮੈਂ।
ਅੱਜ ਅੱਜ ਐਤਵਾਰ ਕਰਕੇ ਅੱਜ ਉੱਠੇ ਸਾਰੇ ਲੇਟ ਆ ਇੱਕ ਤੇ ਉਹ ਖਾਸ ਕਰ ਨਾ ਐਂਡ ਤੇ ਉੱਠੀ ਆ ਤੇ ਇਹ ਨਹੀਂ ਤੈਨੂੰ ਸਜ਼ਾ ਵਾ, ਮੰਨਤ ਨੇ ਆਪਣੇ ਹਿੱਸੇ ਦਾ ਕੰਮ ਕਰ ਲਿਆ, ਤੂੰ ਆ ਕ੍ਰਸ਼ ਕਰ ਪਿਆਜ਼।
ਸਾਰੇ ਨਹੀਂ, ਉਹ ਉੱਠਦੀ ਨਿੱਕੀ, ਉਹਨੇ ਅੰਦਰਾਂ 'ਚ ਮਾਂਜੇ ਮਾਰ ਕੇ ਪੋਚੇ ਲਾਤੇ ਆ।
ਸਾਡੀ ਸਵੇਰ ਦੀ ਰੋਟੀ ਦਾ ਟਾਈਮ ਆ ਗਿਆਰਾਂ ਵੱਜ ਗਏ ਆ,
ਨਵ ਨਵ ਦਾ ਕਮਰਾ ਛੱਡ ਕੇ ਉਹਨੇ ਸਾਰਾ ਕੰਮ ਕਰਤਾ।
ਇਹ ਜੇ ਤਿਆਰੀ ਕਰਦਿਆਂ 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 ਸਾਢੇ ਗਿਆਰਾਂ ਹੋ ਜਾਣੇ ਆ।
ਕਿੰਨੇ ਚਿਰ ਪਿੱਛੋਂ ਮੈਂ ਮੇਥੀ ਦੀ ਰੋਟੀ ਖਾਣ ਲੱਗਿਆ ਨਾ,
ਬੀਬੀ ਬਣਾਉਂਦੇ ਹੁੰਦੇ ਸੀ ਹਰ ਦੂਜੇ ਤੀਜੇ ਦਿਨ ਮੇਥੀ ਦੀਆਂ ਰੋਟੀਆਂ।
ਤੇ ਉਹਨਾਂ ਦੇ ਬਹਾਨੇ ਖਾ ਖਾ ਹੀ ਲੈਣੀ, ਕਿਉਂਕਿ ਉਹਨਾਂ ਨੇ ਕਹਿਣਾ ਚੱਲ ਪੁੱਤ ਮੇਥੀ ਦੀ ਰੋਟੀ ਬਣਾ ਦੇ, ਉਹ ਸ਼ੌਕੀਨ ਹੁੰਦੇ ਸੀ ਜ਼ਿਆਦਾ, ਤੇ ਤੀਜੇ ਦਿਨ ਮੇਥੀ ਦੀ ਰੋਟੀ। ਹੁਣ ਇਹ ਆ ਵੀ ਦਿਨ ਉਹੋ ਜਿਹੇ ਆ, ਦਿਨ ਦੀ ਨੀ ਗੱਲ, ਮਤਲਬ ਕਿ ਕੋਈ ਇੰਨਾ ਚੇਤਾ ਹੀ ਨਹੀਂ ਕਰਦਾ, ਤੇ ਛੇਤੀ ਛੇਤੀ ਦੂਜੀਆਂ ਬਣਾ ਕੇ ਖਾ ਲਈਦੀਆਂ। ਸਾਰੇ ਕ੍ਰਸ਼ ਕਰਦੇ ਚੰਗਾ, ਤੇ ਮੈਂ ਇਹਨਾਂ ਨੂੰ ਕਰਦਾ ਕੱਟਦਾ ਬਰੀਕ ਬਰੀਕ। ਮੇਥੀ ਵੀ ਕੱਟ ਲਈ ਤੇ ਪਿਆਜ਼ਾਂ ਦਾ ਵੀ ਕੰਮ ਨਿਬੜ ਗਿਆ। ਬਸ ਹੁਣ ਖਾਣ ਦੀ ਤਿਆਰੀ ਕਰੋ, ਤੇ ਮੇਰੀ ਭੁੱਖ ਦੀ ਗੁੰਜਾਇਸ਼ ਵੱਧਦੀ ਜਾਣ ਡਈ, ਭੁੱਖ ਵੱਧਦੀ ਜਾਣ ਡਈ ਭੁੱਖ ਵੀ।
ਗੁੰਜਾਇਸ਼।
ਬਸ ਹੁਣ ਛੇਤੀ ਛੇਤੀ ਪੱਕ ਜੇ ਰੋਟੀ।
ਬਸ ਮਸਾਲਾ ਤਿਆਰ ਹੋ ਗਿਆ ਹਨਾ, ਮਟੀਰੀਅਲ ਇਹਨਾਂ ਦਾ।
ਬਸ ਇਹਨੂੰ ਹੁਣ ਆਟੇ 'ਚ ਪਾ ਕੇ ਗੁੰਨ ਦੇਣਾ, ਲੂਣ ਮਿਰਚ ਮਸਾਲਾ ਪਾ ਕੇ।
ਪਹਿਲਾਂ ਆਟਾ ਗੁੰਨਣਾ, ਫਿਰ ਇਹਨੂੰ ਵਿੱਚ ਪਾਉਣਾ।
ਨਹੀਂ ਨਹੀਂ, ਜਿੱਦਾਂ ਸੁੱਕਾ ਆਟਾ ਵਾ ਨਾ ਛਾਨਿਆ, ਤੇ ਉਹਦੇ ਵਿੱਚ ਹੀ ਆਹ ਮਟੀਰੀਅਲ ਪਾ ਦੇਣਾ, ਤੇ ਵਿੱਚ ਹੀ ਆਪਣੇ ਹਿਸਾਬ ਨਾਲ ਲੂਣ ਮਿਰਚ ਮਸਾਲਾ ਪਾ ਕੇ ਤੇ ਇਹਨੂੰ ਮਿਕਸ ਕਰਕੇ ਸਾਰੇ ਨੂੰ ਵਿੱਚੇ ਗੁੰਨ ਲੈਣਾ।
ਅੱਛਾ,
ਫਿਰ ਉਹ ਰੋਟੀਆਂ ਬੜੀਆਂ ਸਵਾਦ ਲੱਗਦੀਆਂ ਮਿੱਸੀਆਂ।
ਹੋ ਗਿਆ ਸਾਰਾ ਸਮਾਨ ਤਿਆਰ। ਜੀਰਾ ਪਾਤਾ।
ਜੀਰਾ ਥੋੜਾ ਜਿਹਾ ਪਾਇਆ ਹੈ ਤੇ ਇਹ ਗਰਮ ਮਸਾਲਾ ਵਿੱਚ ਥੋੜਾ ਜਿਹਾ ਨਾ, ਥੋੜਾ ਸਬੂਤਾ ਸਬੂਤਾ ਕੁੱਟਿਆ ਵਾ, ਵਧੀਆ ਸਵਾਦ ਲੱਗਦਾ, ਧਨੀਆ, ਕਾਲੀ ਮਿਰਚ ਤੇ ਆਹ ਮਿਕਸ ਮਸਾਲਾ ਥੋੜਾ ਜਿਹਾ। ਜਿੰਨਾ ਕਰਾਰਾ ਹੋਵੇ ਉਨਾ ਸਵਾਦ ਲੱਗਦਾ ਵਾ।
ਮਿੱਸੀਆਂ ਰੋਟੀਆਂ ਕਰਾਰੀਆਂ ਵਧੀਆ ਲੱਗਦੀਆਂ।
ਵੈਸੇ ਕਿਸੇ ਭੈਣ ਨੇ ਕਮੈਂਟ ਕੀਤਾ ਸੀ ਮੂਲੀ ਦੇ ਪਰੌਂਠੇ ਬਣਾਓ, ਉਹ ਤੇ ਅੱਜ ਬਣਾਏ ਨਹੀਂ, ਪਰ ਇਹ ਹੈ ਵੀ ਅਸੀਂ ਮਿੱਸੀਆਂ ਰੋਟੀਆਂ ਬਣਾਉਣ ਲੱਗੇ ਆ।
ਬੜਾ ਟਾਈਮ ਹੋ ਗਿਆ ਖਾਧਿਆਂ ਨੂੰ।
ਇਹਦੇ ਵਿੱਚ ਥੋੜਾ ਜਿਹਾ ਚੌਲਾਂ ਦਾ ਆਟਾ ਪਾ ਲਈਏ ਨਾ, ਟੇਸਟ ਵੱਧ ਜਾਊਗਾ ਥੋੜਾ, ਜਿੱਦਾਂ ਜਵਾਰ ਦੀ ਹੁੰਦੀ ਏਦਾਂ
ਪਤਾ ਨਹੀਂ
ਪਾ ਲਿਆ।
ਕੜਛੀਆਂ ਨਾਲ ਆਟਾ ਪੈਣ ਲੱਗਾ।
ਉਦਾਂ ਹੀ ਮੈਂ ਕਿਹਾ ਚੱਲ
ਇਹ ਵੀ ਮੰਗ ਕੇ ਲਿਆਂਦਾ ਆਟਾ।
ਇਹ ਪਿੰਡੋਂ ਆਇਆ ਸੀ ਆਟਾ, ਮੰਮੀ ਹੁਣੀ ਪਿਆ ਲੈਂਦੇ ਨਾ ਵਾਧੂ ਫਿਰ ਤਾਂ ਕਰਕੇ। ਚਲੋ ਹੁਣ ਆਹ ਸਮਾਨ ਪਾ ਦਈਏ ਵਿੱਚ। ਆਟਾ ਥੋੜਾ ਹੋਏ, ਮਟੀਰੀਅਲ ਜ਼ਿਆਦਾ ਹੋਏ, ਜ਼ਿਆਦਾ ਸਵਾਦ ਲੱਗਦਾ। ਚਲੋ ਜੀ, ਹੁਣ ਮੈਂ ਆਟਾ ਗੁੰਨ ਲਾਂ। ਤੁਸੀਂ ਇੰਜ ਕਰੋ ਵੀ ਰਸੋਈ ਰਸਾਈ ਕੱਢ ਕੇ ਬਾਹਰਲੀ ਰੱਖੋ, ਬਾਹਰ ਰੋਟੀਆਂ ਲਾਉਣੀਆਂ।
ਰਸੋਈ ਓਡੀਸ਼ਾ ਬਾਕਸ ਵਾਲੀ
ਹਾਂਜੀ, ਬਾਕਸ ਵਾਲੀ ਕੱਢ ਕੇ ਤਿਆਰੀ ਕਰੋ, ਉੱਥੇ ਥਾਂ ਸਫਾਈ ਸਫਾਈ ਕਰੋ, ਇੰਨੀ ਕੁ ਮੇਰੇ ਨਾਲ ਹੈਲਪ ਕਰਾਓ ਤੇ ਫਿਰ ਲਾਉਂਦੇ ਹਾਂ ਰੋਟੀ।
ਆ। ਬਸ ਆਹ ਮਟੀਰੀਅਲ ਇਦਾਂ ਦਾ ਹੀ ਆ, ਆਟੇ ਵਾਂਗੂ ਗੁੰਨਣਾ ਇਹਨੂੰ।
ਗੁੰਨ ਲਿਆ ਵਾ ਬਸ, ਜੇ ਲੋੜ ਜਿੰਨਾ ਕੁ ਪਿਆ ਉਨਾ ਕੁ ਪਾਣੀ ਪਾਉਣਾ ਵਾ।
ਮੈਨੂੰ ਕਹਿੰਦੀ ਆ ਬਾਹਰ ਤਿਆਰੀ ਕਰ ਲਾ, ਤੇ ਆਪ ਇੱਥੇ ਲਾਉਣਾ ਸ਼ੁਰੂ ਕਰਤੇ ਹੁਣ।
ਗਈ ਹਾਂ ਬਾਹਰ ਮੈਂ, ਇੱਕ ਤੇ ਮੈਂ ਜੇ ਉਧਰ ਕੀਤੀ ਤੇ ਧੁੱਪ ਹੋ ਜਾਣੀ ਆ ਰਸੋਈ, ਤੇ ਉੱਥੇ ਛਾਵੇਂ ਮੱਖੀਆਂ ਬੜੀਆਂ ਸੀ। ਮੈਂ ਕਿਹਾ ਚੱਲ ਧੂੰਆਂ ਤਾਂ ਹੁਣ ਪੈਣਾ ਹੀ ਆ, ਪਰ ਇਹ ਆ ਵੀ ਹੁਣ ਚੱਲ ਅੰਦਰ ਹੀ ਠੀਕ ਆ, ਛਾਵੇਂ ਗਰਮੀ ਲੱਗਣ ਲੱਗ ਪਈ ਨਾ। ਹੁਣ ਰੋਟੀਆਂ ਲੱਥ ਗਈਆਂ ਪਰੌਂਠੀਆਂ।
ਇਹ ਆ ਜੀ ਮਿੱਸੀਆਂ ਰੋਟੀਆਂ ਨਾਲ ਮੱਖਣ, ਘਿਓ ਆ ਇਹ।
ਕਿੱਥੇ ਆ? ਇਹ ਤੇ ਘਿਓ ਵਾਲੀ ਰੋਟੀ ਲਾਉਣ ਤੁਹਾਨੂੰ ਦਹੀਂ ਨਾ ਦਿੰਨੀ ਆ।
ਘਿਓ ਦਹੀਂ ਲੈ ਆ।
ਹਾਂਜੀ,
ਮੱਖਣ ਨਾਲ ਇਹਨਾਂ ਘਿਓ ਨਾਲ ਵੀ ਸਵਾਦ ਲੱਗਦੀ ਹੈ, ਪਰ ਮੱਖਣ ਨਾਲ ਜ਼ਿਆਦਾਤਰ।
ਮੱਖਣ ਨਾਲ ਸਵਾਦ ਲੱਗਦੇ, ਪਰ ਹੁਣ ਇਸ ਟਾਈਮ ਮੱਖਣ ਨਹੀਂ ਹੈਗਾ। ਹੁਣ ਮੈਂ ਫੇਰ ਉਹ ਵੀਡੀਓ ਵਾਲੀ ਗੱਲ ਆ ਗਈ, ਡਾਂਗਰ ਜਾਵਾਂ ਤੁਹਾਡੀ ਮੱਖਣ ਮੰਗਣ, ਵੀਡੀਓ ਵਾਲੀ ਗੱਲ ਆ ਗਈ।
ਆਹੋ, ਮੱਖਣ ਵੀਡੀਓ ਵਾਲੀ ਗੱਲ ਆ, ਮੱਖਣ ਮੁੱਕ ਗਿਆ, ਸਾਗ ਮੁੱਕ ਗਿਆ।
ਹੁਣ ਮੱਖਣ ਸਾਗ ਮੁੱਕ ਗਿਆ, ਥੋੜਾ ਜਿਹਾ ਹੈਗਾ ਤੜਕਣ ਵਾਲਾ ਪਰ।
ਤੜਕਣ ਵਾਸਤੇ ਰੱਖਿਆ ਅਜੇ।
ਹਾਂ, ਅਜੇ ਪਰਸੋਂ ਬਣਾਇਆ। ਆਹੋ, ਥੋੜੇ ਦਿਨ ਹੋਏ ਆ ਤੇ ਲਾਸਟ ਰਹਿ ਗਿਆ ਵਾ।
ਹਾਂ, ਥੋੜੇ ਦਿਨ ਹੀ ਹੋਏ ਆ। ਇਹ ਆ ਜੀ ਅੱਜ ਸੰਡੇ ਸਪੈਸ਼ਲ ਕਦੀ ਰੋਟੀਆਂ, ਮਿੱਸੀਆਂ ਰੋਟੀਆਂ ਮੇਥੀ ਵਾਲੀਆਂ, ਮੇਥੀ ਵਾਲਾ ਆਟਾ।
ਮਿੱਸੀਆਂ ਰੋਟੀਆਂ ਮੇਥੀ ਦੀਆਂ,
ਤੇ ਦੱਸਿਓ ਕੌਣ ਕੌਣ ਬਣਾਉਂਦਾ ਵਾ ਤੇ ਕੌਣ ਕੌਣ ਛਕਦਾ ਰਿਹਾ ਵਾ।
ਮੇਥੀ ਵਾਲੀਆਂ।
ਸ਼ਾਹ ਵੇਲੇ ਬੜੀਆਂ ਚੱਲਦੀਆਂ ਹੁੰਦੀਆਂ ਪਹਿਲਾਂ ਪਹਿਲਾਂ।
ਹੁਣ ਜਿਉਂ ਹਾਂ, ਸਿਆਲ ਚੜ ਗਿਆ ਬਸ ਹੁਣ ਸਾਡਾ ਤੇ ਹਰ ਸੰਡੇ ਇਦਾਂ ਹੀ ਆ, ਇੱਕ ਦਿਨ ਮੇਥੀ ਵਾਲੀਆਂ ਬਣਾ ਲਈਆਂ, ਇੱਕ ਦਿਨ ਮੂਲੀ ਵਾਲੀਆਂ, ਇੱਕ ਦਿਨ ਆਲੂ ਵਾਲੀਆਂ, ਰਲ।
ਸਾਡਾ ਇਹ ਤਰੀਕਾ ਵਾ, ਤੁਹਾਡੇ ਕੋਲ ਕੋਈ ਅਲੱਗ ਤਰੀਕਾ ਹੈਗਾ ਤੁਸੀਂ ਸ਼ੇਅਰ ਕਰਿਆ ਕਰੋ ਆਪਣਾ, ਕੋਈ ਨਾ ਕੋਈ ਕਮੈਂਟ ਕਰਕੇ ਦੱਸਿਆ ਕਰੋ।
ਹਾਂ,
ਬਾਕੀ ਸਾਨੂੰ ਅੱਜ ਗਿਆਰਾਂ ਵੱਜ ਹੀ ਗਏ ਆ ਹਨਾ, ਮਿੱਸੀਆਂ ਰੋਟੀਆਂ ਉਡੀਕਦੇ ਤੇਰੀਆਂ।
ਆਹੋ, ਫਿਰ ਉਹ ਫਿਰ ਲੇਟ ਹੋਣ ਕਰਕੇ ਵੀ ਸਾਰੇ ਉੱਠੇ ਵੀ ਲੇਟ ਜ਼ਿਆਦਾਤਰ ਬੱਚੇ, ਤਾਂ ਕਰਕੇ ਫਿਰ ਔਖਾ ਹੋ ਗਿਆ ਕੰਮ।
ਚਲੋ ਬਸ
ਹਾਂਜੀ ਹਾਂਜੀ, ਚਲੋ ਬੈਠੋ ਤੇ ਮੈਂ ਲਿਆਉਂਦੀ ਤੁਹਾਡੇ ਲਈ।
ਤੇ ਛਕੀਏ ਫਿਰ। ਚੰਗਾ ਜੀ, ਸਤਿ ਸ੍ਰੀ ਅਕਾਲ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।